ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰਾ ਪਿੰਡ ਜਿਉਣੇ ਵਾਲੇ ਮੌੜ, ਮੌੜਾਂ, ਜ਼ਿਲ੍ਹਾ ਸੰਗਰੂਰ ਚ, ਤੇ ਸਾਡਾ ਬਈ ਸਾਰੇ ਨਗਰ ਦਾ ਅੱਜ ਇੱਕ ਰੋਸ ਆ ਤੇ ਰੋਸ ਦਾ ਕਾਰਨ ਤੁਹਾਨੂੰ ਦੱਸਦਾ। ਤੁਸੀਂ ਜਿਉਣਾ ਮੌੜ ਨੂੰ ਜਾਣਦੇ ਹੋਵੋਗੇ ਸਾਰੇ, ਐਮੀ ਵਿਰਕ ਦੀ ਫਿਲਮ ਵੀ ਬਣੀ ਆ, ਗੁੱਗੂ ਗਿੱਲ ਦੀ, ਤੇ ਬਹੁਤ ਗਾਣਿਆਂ 'ਚ ਵੀ ਜ਼ਿਕਰ ਹੁੰਦਾ। ਤੇ ਅੱਜ ਸਾਡੇ ਪਿੰਡ ਦਾ, ਨਗਰ ਦਾ ਇੱਕ ਰੋਸ ਆ ਤੇ ਰੋਸ ਦਾ ਕਾਰਨ ਕੀ ਆ, ਤੁਹਾਨੂੰ ਇੱਕ ਵੀਡੀਓ ਦਿਖਾ ਦਿੰਦਾ।
ਗਾਰੰਟੀ ਦਿੰਦਾ ਜੇ ਕਦੇ
ਇਹ ਡੀਐਸਪੀ ਗੋਬਿੰਦਰ ਸਿੰਘ, ਜਿਨ੍ਹਾਂ ਨੇ ਪੋਡਕਾਸਟ 'ਚ ਜਿਉਣੇ ਮੌੜ ਬਾਰੇ ਬਹੁਤ ਗਲਤ ਗੱਲਾਂ ਕਹੀਆਂ ਨੇ ਤੇ ਤੁਹਾਨੂੰ ਸੁਣਾ ਵੀ ਦਿੰਦੇ ਹਾਂ।
ਕਾਲੇ ਕੱਪੜੇ ਪਾਏ ਹੋਣ, ਕਿਉਂਕਿ ਕਾਲਾ ਤਾਂ ਟਿੱਬੇ ਨੇ, ਉਹਦੀ ਭੈੜਾ ਜਿਹਾ ਕੱਪੜਾ ਹੋ ਜਾਂਦਾ ਹੈ। ਤੇ ਮੈਂ ਗਰੰਟੀ ਦਿੰਦਾ, ਘੋੜੀ ਤੇ ਵੀ ਕਦੇ ਚੜ੍ਹਿਆ ਹੋਵੇ ਉਹ। ਚੱਕ ਕੇ ਉਹਨੂੰ ਚੰਗਾ ਘੋੜਾ ਲਿਆਉਂਦੇ ਨੇ, ਬੜਾ ਵਧੀਆ, ਉਹਦੇ ਤੇ ਬਿਠਾਉਂਦੇ ਨੇ ਐਕਟਰ ਨੂੰ, ਤੇ ਲੋਕਾਂ 'ਚ ਫਿਲਮ ਬਣਾ ਦਿੰਦੇ ਨੇ ਗੁੱਗੂ ਗਿੱਲ ਦੀ। ਫਿਰ ਗਵੱਈਆ ਗਾਣਾ ਗਾਉਂਦਾ ਹੈ, ਤੁਣਕ ਤੁਣਕ ਤੁਣ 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 ਕਰਕੇ ਵੀ ਜਿਉਣਾ ਮੌੜ ਘੋੜੀ ਤੇ ਫਰਾਰ ਹੋ ਗਿਆ। ਫਰਾਰ ਤਾਂ ਤੁਸੀਂ ਕਰਤਾ, ਬੜਾ ਸੋਹਣਾ ਲੱਗਦਾ ਘੋੜੇ ਤੇ ਭੱਜਿਆ ਜਾਂਦਾ, ਪਰ ਇਹ ਨਹੀਂ ਦੱਸਿਆ ਵੀ ਉੱਥੇ ਸੀਆਈਏ ਇੰਸਪੈਕਟਰ ਨੇ ਕੀ ਕੀ ਹਾਲਤ ਕਰੀ ਉਦੋਂ ਬਾਅਦ, ਕਿੰਨਾ ਉਹਦਾ ਰਿਮਾਂਡ ਲਿਆ, ਕਿੰਨਾ ਉਹਦਾ ਜਲੂਸ ਕੱਢਿਆ, ਕੀ ਕੀ ਉਹਦੇ ਤੋਂ ਡੰਡ ਬੈਠਕਾਂ ਕਢਾਈਆਂ, ਟੱਟੀ ਪਿਸ਼ਾਬ ਕੈ ਵਾਰ ਨਿਕਲਿਆ ਵਿੱਚ, ਇਹ ਤਾਂ ਦੱਸਿਆ ਨਹੀਂ। ਤੇ ਸਾਡੇ ਬੱਚਿਆਂ ਨੂੰ ਹੀਰੋ ਬਣਾ ਬਣਾ ਕੇ ਖਰਾਬ ਕਰੀ ਜਾਂਦੇ ਨੇ। ਜਦੋਂ ਗਵੱਈਆ ਗਾਣਾ ਗਾ ਦਿੰਦਾ, ਲੋਕ ਲਾ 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 ਲਾ। ਮੈਂ ਗਰੰਟੀ ਦਿੰਦਾ ਜੇ
ਇਹ ਤੁਸੀਂ ਵੀਡੀਓ ਦੇਖੀ ਹੋਣੀ ਬਈ ਸਾਰੀ, ਤੇ ਵੀਡੀਓ 'ਚ ਤੁਸੀਂ ਦੇਖਿਆ ਕਿਹਾ ਜਿਵੇਂ ਜਿਉਣੇ ਮੌੜ ਵੀ ਕਦੇ ਘੋੜੀ ਤੇ ਨਹੀਂ ਚੜ੍ਹਿਆ ਜਾਂ ਕਾਲੇ ਕੱਪੜੇ ਨਹੀਂ ਪਾਏ। ਵੀ ਸਭ ਤੋਂ ਪਹਿਲਾਂ ਤਾਂ ਬਈ ਜੇਕਰ ਤੁਹਾਨੂੰ ਹਿਸਟਰੀ ਦੇ ਬਾਰੇ ਨਹੀਂ ਪਤਾ ਹੁੰਦਾ ਤਾਂ ਇਦਾਂ ਦੀ ਗੱਲ ਕੋਈ ਕਰਨੀ ਨਹੀਂ ਚਾਹੀਦੀ। ਬਾਕੀ ਸਾਡੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਨੂੰ ਨੌਲੇਜ ਆ ਸਾਰੀ ਇਹ ਚੀਜ਼ ਬਾਰੇ, ਜਿਉਣੇ ਮੌੜ ਜੀ ਬਾਰੇ, ਤੇ ਬਾਕੀ ਫਿਲਮਾਂ ਵੀ ਬਣੀਆਂ ਨੇ, ਕੋਈ ਫਿਲਮਾਂ ਵਾਲੇ ਪਾਗਲ ਨਹੀਂ ਹੁੰਦੇ। ਐਮੀ ਵਿਰਕ ਨੇ ਬਣਾਈ, ਮੂਸੇ ਵਾਲੇ ਨੇ ਨਾਂ ਲਿਆ, ਅਰਜਨ ਢਿੱਲੋਂ ਨੇ। ਵੀ ਜਦ ਐਡੇ ਕਲਾਕਾਰ ਨਾਂ ਲੈ ਸਕਦੇ ਨੇ ਤਾਂ ਕੋਈ ਨਾ ਕੋਈ ਗੱਲ ਤਾਂ ਹੁੰਦੀ ਆ। ਸਾਡੇ ਪਿੰਡ ਦੇ ਜਿਨ੍ਹਾਂ ਨੇ PhD ਕਰੀ ਆ, ਉਹ ਵੀ ਕੋਈ ਪਾਗਲ ਨਹੀਂ ਹੈਗੇ। ਤੇ ਵੀ ਸਭ ਤੋਂ ਵੱਡਾ ਸਾਡੇ ਨਗਰ ਦਾ ਇਹੀ ਰੋਸ ਹੈ ਵੀ ਉਹਨਾਂ ਬਾਰੇ ਬਹੁਤ ਗਲਤ ਬੋਲਿਆ ਗਿਆ ਤੇ ਜਿਵੇਂ ਕਿਹਾ ਗਿਆ ਉਹਦੇ ਵਿੱਚ ਕਿ ਬੱਚਿਆਂ ਨੂੰ ਗਲਤ ਸਿਖਾਇਆ ਜਾ ਰਿਹਾ। ਸਭ ਤੋਂ ਪਹਿਲੀ ਗੱਲ ਤਾਂ ਇਹੀ ਹੈ ਬਈ, ਇਹਦੇ ਵਿੱਚ ਗਲਤ ਵਾਲੀ ਤਾਂ ਕੋਈ ਗੱਲ ਹੈ ਹੀ ਨਹੀਂ। ਆਪਾਂ ਜੇਕਰ ਆਪਦੇ ਭਾਈ ਦਾ ਬਦਲਾ ਲੈਣਾ ਗਲਤ ਆ ਤਾਂ ਫਿਰ ਸਹੀ ਕੀ ਆ? ਜੇਕਰ ਗਰੀਬ ਦੀ ਮਦਦ ਕਰਨਾ ਤਾਂ ਫਿਰ ਸਹੀ ਕੀ ਆ? ਉਹ ਗਰੀਬਾਂ ਦੀ ਮਦਦ ਵੀ ਕਰਦੇ ਸੀ ਤੇ ਬਾਕੀ ਆਪਦੇ ਭਰਾ ਦਾ ਬਦਲਾ ਲਿਆ। ਤੇ ਬਾਕੀ ਧੀਆਂ ਭੈਣਾਂ ਨੂੰ ਆਪਦੀਆਂ ਸਮਝਣਾ, ਹਰੇਕ ਬੇਗਾਨੇ ਨਾਲ ਖੜਨਾ, ਇਹ ਜੇਕਰ ਗਲਤ ਹੁੰਦਾ ਤਾਂ ਫਿਰ ਸਹੀ ਕੀ ਆ? ਜੇਕਰ ਇਹ ਚੀਜ਼ ਹੁੰਦੀ ਤਾਂ ਡੋਗਰ ਨੂੰ ਨਾਇਕ ਕਿਉਂ ਨਾ ਬਣਾ ਦਿੱਤਾ ਗਿਆ? ਜੇਕਰ ਹਿਸਟਰੀ ਦੇ ਵਿੱਚ ਬਹੁਤ ਚੀਜ਼ਾਂ ਹੈਗੀਆਂ ਨੇ, ਪਹਿਲਾਂ ਉਹ ਬਾਰੇ ਪਤਾ ਕਰਿਆ ਕਰੋ। ਅਸਲ ਦੇ ਵਿੱਚ ਉਹਨਾਂ ਨੂੰ ਸ਼ਾਇਦ ਇਹ ਵੀ ਨਾ ਪਤਾ ਹੋਵੇ ਕਿ ਜਿਉਣਾ ਮੌੜ ਪਿੰਡ ਹੈ ਕਿੱਥੇ ਆ, ਕਿੱਥੇ ਵੱਸਦਾ ਪਿੰਡ ਆ। ਜੇਕਰ ਸਾਡੇ ਪਿੰਡ ਦਾ ਜਿਉਣਾ ਮੌੜ ਨਾਂ ਹੈ ਤਾਂ ਉਹ ਵੀ ਕਿਸੇ ਗੱਲ ਕਰਕੇ ਹੀ ਰੱਖਿਆ, ਕਿਸੇ ਕਾਰਨ ਕਰਕੇ ਹੀ ਰੱਖਿਆ ਗਿਆ। ਬਾਕੀ ਸਾਡੇ ਸਾਰੇ ਨਗਰ ਨੂੰ ਬਈ ਇਹ ਚੀਜ਼ ਦਾ ਰੋਸ ਆ ਤੇ ਅਸੀਂ ਇਹੀ ਚੀਜ਼ ਚਾਹੁੰਦੇ ਆ। ਬਾਕੀ ਮੈਂ ਕੋਈ ਬਾਹਲਾ ਸਿਆਣਾ ਨਹੀਂ ਹੈਗਾ, ਸਾਡੇ ਮੇਰੇ ਨਾਲ ਖੜੇ ਨੇ ਸਾਰੇ।
ਜਿਹੜਾ ਇਹ ਗੋਬਿੰਦਰ ਸਿੰਘ ਨਾਂ ਦਾ ਡੀਐਸਪੀ ਹੈ, ਇਹ ਇੱਕ ਸੋਸ਼ਲ ਮੀਡੀਆ ਦੇ ਵਿਊ ਲੈਣ ਦਾ ਮਾਰਾ ਜਾਣ ਕੇ ਜਿਹੜੇ ਨਾਇਕ ਨੇ, ਪੰਜਾਬ ਦੇ ਨਾਇਕ ਨੇ, ਇਹ ਉਹਨਾਂ ਬਾਰੇ ਗਲਤ ਬੋਲਦਾ ਹੈ ਵੀ ਕਿਉਂਕਿ ਇਹਨੂੰ ਵਿਊ ਮਿਲਣਾ। ਪਰ ਅਸੀਂ ਸਾਰੇ ਪਿੰਡ ਵਾਲੇ ਦੇਖੋ ਆ ਬੈਠੇ ਆ, ਅਸੀਂ ਇਹਨੂੰ ਦੱਸ ਦੇਣਾ ਚਾਹੁੰਦੇ ਹਾਂ ਵੀ ਨਹੀਂ ਤਾਂ ਕਿ ਇਹ ਉਰੇ ਮਾਫੀ ਮੰਗੇ, ਨਹੀਂ ਅਸੀਂ ਇਹ ਤੇ ਬਣਦੀ ਕਾਰਵਾਈ ਕੇਸ ਵੀ ਕਰਾਂਗੇ, ਮਾਨਹਾਨੀ ਦਾ ਦਾਅਵਾ ਵੀ ਕਰਾਂਗੇ ਤੇ 295 ਦਾ ਇਹਦੇ ਪਰਚਾ ਵੀ ਕਰਾਵਾਂਗੇ। ਸੋ ਅਸੀਂ ਇਹਨੂੰ ਇਹ
ਜ਼ਰੂਰਤ ਪਈ ਤਾਂ ਅਸੀਂ ਰੋਡ ਵੀ ਜਾਮ,
ਹਾਂ, ਜੇ ਜ਼ਰੂਰਤ ਪਈ ਤਾਂ ਅਸੀਂ ਰੋਡ ਵੀ ਜਾਮ ਕਰਾਂਗੇ, ਪਰ ਅਸੀਂ ਇਸ ਡੀਐਸਪੀ ਨੂੰ ਗੋਬਿੰਦਰ ਸਿੰਘ ਇਹਨੂੰ ਸਬਕ ਸਿਖਾਵਾਂਗੇ। ਸੋ ਸਾਰਾ ਨਗਰ ਅੱਜ ਇੱਥੇ ਇਕੱਠਾ ਹੋਇਆਗਾ। ਤੇ
ਮੈਂ ਸਰਪੰਚ ਪਿੰਡ ਮੌੜਾਂ ਦਾ। ਜੋ ਗੋਬਿੰਦਰ ਸਿੰਘ ਡੀਐਸਪੀ ਨੇ ਸਾਡੇ ਪਿੰਡ ਬਾਰੇ, ਸਾਡੇ ਨਾਇਕ ਬਾਰੇ ਇੰਨਾ ਗਲਤ ਬੋਲਿਆ ਹੈਗਾ, ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰੋਸ ਹੈਗਾ। ਆਪਣੇ ਪੰਜਾਬ ਦੇ ਚਾਰ ਨਾਇਕ ਨੇਗੇ, ਸੁੱਚਾ ਸਿੰਘ ਸੂਰਮਾ, ਜੱਗਾ ਸਿੰਘ, ਦੁੱਲਾ ਭੱਟੀ ਤੇ ਜਿਉਣਾ ਮੌੜ। ਜਿਉਣਾ ਮੌੜ ਨੂੰ ਆਪਣਾ ਸਾਰਾ ਪੰਜਾਬ ਇੱਕ ਨਾਇਕ ਮੰਨਦਾ ਹੈਗਾ, ਰੋਲ ਮਾਡਲ ਮੰਨਦਾ ਹੈਗਾ, ਠੀਕ ਹੈ। ਇਹ ਕੋਈ ਨਹੀਂ ਕਿ ਆਪਾਂ ਉਹਦੇ ਨੈਗੇਟਿਵ ਗੱਲਾਂ ਚੱਕ ਲਈਏ, ਉਹਦੀ ਨੈਗੇਟਿਵ ਚੀਜ਼ ਤੁਸੀਂ ਡੀਐਸਪੀ ਸਾਹਿਬ ਇੱਕ ਵੀ ਚੀਜ਼ ਦਿਖਾ ਦਿਓ। ਤੁਹਾਡੇ ਸੋਸ਼ਲ ਮੀਡੀਆ ਤੇ ਤੁਹਾਡੀਆਂ ਇੰਨੀਆਂ ਨੈਗੇਟਿਵ ਵੀਡੀਓ ਪਾਈਆਂ ਹੋਈਆਂ ਨੇ ਗੰਨਾਂ ਨਾਲ, ਤੁਸੀਂ ਗੰਨਾਂ ਨਾਲ ਸ਼ਾਰਟ ਕਰ ਰਹੇ ਹੋਗੇ, ਉਹਨਾਂ ਦਾ ਲੋਕਾਂ 'ਚ ਕੀ ਮੈਸੇਜ ਜਾਊਗਾ? ਤੁਸੀਂ ਜਿਉਣੇ ਮੌੜ ਬਾਰੇ ਇੰਨਾ ਗਲਤ ਬੋਲਿਆ ਹੈਗਾ, ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰੋਸ਼ ਹੈਗਾ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਤੁਸੀਂ ਆਪਦੀ ਮਾਫੀ ਮੰਗੋ ਤੇ ਹਰ ਪਿੰਡ ਤੋਂ, ਸਾਰੇ ਪੰਜਾਬ ਤੋਂ, ਸਾਰੇ ਦੇਸ਼ ਵਾਸੀਆਂ ਤੋਂ।
ਰਿਟਾਇਰਡ ਡੀਐਸਪੀ ਗੋਬਿੰਦਰ ਸਿੰਘ ਨੇ ਜਿਉਣੇ ਮੌੜ ਬਾਰੇ ਭੱਦੀ ਸ਼ਬਦਾਵਲੀ ਵਰਤੀ ਆ ਵੀਡੀਓ ਦੇ ਵਿੱਚ, ਆਪਣੇ ਜੋ ਪੋਡਕਾਸਟ ਦੇ ਵਿੱਚ, ਤਾਂ ਅਸੀਂ ਉਹਨਾਂ ਨੂੰ ਪੁੱਛਣਾ ਚਾਹੁੰਦੇ ਆਂਗੇ ਕਿ ਉਹਨਾਂ ਨੇ ਵੀਡੀਓ ਦੇ ਵਿੱਚ ਕਿਹਾ ਹੈ ਕਿ ਜਿਉਣੇ ਮੌੜ ਦਾ ਰਿਮਾਂਡ ਲੈਤਾ ਗਿਆ ਸੀ ਸੀਆਈਏ ਸਟਾਫ ਵੱਲੋਂ। ਤੇ ਪਹਿਲਾਂ ਤਾਂ ਡੀਐਸਪੀ ਸਾਹਿਬ ਨੂੰ ਪੁੱਛਣਾ ਚਾਹੁੰਦੇ ਹਾਂ ਕਿ ਜਿਸ ਸਮੇਂ ਇਹ 18ਵੀਂ ਸਦੀ ਦਾ ਸਾਡਾ ਨਾਇਕ ਹੈ ਜਿਉਣਾ ਮੌੜ, ਕਿ ਉਸ ਸਮੇਂ ਸੀਆਈਏ ਸਟਾਫ ਦੀ ਹੋਂਦ ਹੈਗੀ ਸੀ? ਤੇ ਸਾਨੂੰ ਇਹ ਦੱਸਣਾ ਚਾਹੁੰਦਾ। ਤੇ ਉਸ ਤੋਂ ਬਾਅਦ ਜਿਹੜੇ ਉਹ ਕਹਿੰਦੇ ਹੈਗੇ ਵੀ ਇਹ ਰਿਕਾਰਡ ਉਹਨਾਂ ਨੇ ਕਿੱਥੋਂ ਲੈ ਕੇ ਆਇਆ ਹੈਗਾ, ਤੇ ਇਹਦੇ ਬਾਰੇ ਸਪਸ਼ਟੀਕਰਨ ਦੇਣ। ਜੇਕਰ ਉਹਨਾਂ ਕੋਲ ਸਪਸ਼ਟੀਕਰਨ ਨਹੀਂ ਹੈਗਾ ਤਾਂ ਉਹ ਜਨਤਕ ਤੌਰ ਤੇ ਆ ਕੇ ਮਾਫੀ ਮੰਗਣ, ਤੇ ਨਹੀਂ ਉਹਨਾਂ ਦੇ ਵਿਰੁੱਧ ਜਿਹੜੀ ਬਣਦੀ ਕਾਰਵਾਈ ਆ ਉਹ ਸਾਡੇ ਪਿੰਡ ਵੱਲੋਂ, ਸਾਰੇ ਨਗਰ ਵੱਲੋਂ ਕੀਤੀ ਜਾਊਗੀ।
ਇਹ ਤੁਸੀਂ ਬਜ਼ੁਰਗਾਂ ਤੋਂ ਪੁੱਛੋ ਵੀ ਜਿਉਣਾ ਮੌੜ ਕਿਹੋ ਜਿਹਾ ਬੰਦਾ ਸੀ, ਵੀ ਕਿਵੇਂ ਲੋਕਾਂ ਦੇ ਹੱਕ 'ਚ, ਵੀ ਕਦੇ ਉਹ ਘੋੜੀ ਤੇ ਨਹੀਂ ਚੜਿਆ ਸੀ, ਵੀ ਉਸ ਟਾਈਮ ਤੇ ਉਹ ਕੀ ਬੋਲਟ ਮੋਟਰਸਾਈਕਲ ਤੇ ਰਹਿੰਦਾ ਸੀ, ਹੋਰ ਜੇ ਘੋੜੀ ਤੇ। ਇਹ ਨਾਲ ਜਿਹੜੀ ਗੱਲ ਹੈਗੀ ਇਹ ਹੈਗੀ ਆਜ਼ਾਦੀ ਤੋਂ ਪਹਿਲਾਂ ਦੀ। ਉਹ ਅੰਗਰੇਜ਼ਾਂ ਨਾਲ ਲੜਾਈ ਸੀ, ਸੀਆਈਏ ਸਟਾਫ ਪਤਾ ਨਹੀਂ ਕਿੱਥੋਂ ਕੀ ਕੁਛ ਵਾਰਤਾ। ਇਹ ਬੰਦੇ ਨੇ ਇੱਕ ਵਿਊ ਲੈਣ ਦੇ ਮਾਰੇ ਇੱਕ ਨਾਇਕ ਦੇ ਖਿਲਾਫ ਕਿੰਨਾ ਗਲਤ ਬੋਲਿਆ। ਤੇ ਆ ਬਜ਼ੁਰਗਾਂ ਤੋਂ ਪੁੱਛਣਾ ਕਿਵੇਂ ਸੀ ਜੀ ਜਿਉਣੇ ਮੌੜ ਦਾ, ਕਿਸ ਤਰ੍ਹਾਂ ਦਾ ਉਹ ਸੀਗਾ?
ਜਿਉਣਾ ਮੌੜ ਠੀਕ ਤੀ, ਐ ਆਪਦੇ ਡੋਗਰਾਂ ਬਾਰੇ ਤੀ, ਡੋਗਰਾਂ ਬਾਰੇ ਧਰਮੀ ਤੀ।
ਅੱਛਾ ਜੀ, ਕਦੇ ਘੋੜੀ ਤੇ ਚੜਿਆ ਸੀ ਕਿ ਨਾ ਚੜਿਆ ਸੀ ਜੀ ਉਹ?
ਚੜਿਆ ਤੀ, ਚੜਿਆ ਤੀ, ਹੋਰ ਕੀ ਘੋੜੀ ਤੇ ਉਦੋਂ ਕਿ ਕੋਈ ਹੋਰ ਚੀਜ਼ ਤੀ?
ਹੋਰ
ਉਹਦਾ ਘੋੜੀ ਹੁੰਦੀਆਂ ਤੇ ਉਦੋਂ ਕਦੋਂ ਤੇ ਉਹ ਸਾਈਕਲ, ਮੋਟਰਸਾਈਕਲ।
ਤੁਸੀਂ ਜੀ ਉਹਦੇ ਬਾਰੇ ਕਵਿਸ਼ਰੀ ਵੀ
ਜਦੋਂ ਡੋਗਰ ਨਾਲ ਡੋਗਰ ਨੂੰ ਮਾਰਨ ਗਿਆ ਉਹ, ਉਦੋਂ ਕਿਹੜਾ ਤੁਰ ਕੇ ਗਿਆ ਸੀ, ਘੋੜੀ ਦੀ ਉਹਦੇ ਕੋਲੇ, ਉਦੋਂ ਘੋੜੀਆਂ ਦੀ ਸਾਰਾ ਕੰਮ ਕਰਦੇ ਤੇ।
ਇੱਕ ਹੋਰ ਹੈ ਜੀ ਉਹ
ਹੰਸ ਡਾਇਰ ਸਕੂ ਇੰਨਾ ਧਰਮੀ ਸੀ, ਹੰਸ ਡਾਇਰ ਉਹਨੇ ਖੂਹ ਲਵਾਇਆ, ਕੌਲਾਂ ਵਾਲੇ ਟੋਭੇ ਤੇ ਖੂਹ ਲਵਾਇਆ। ਜਿਹੜੇ ਗਰੀਬਾਂ ਦੇ ਬੱਚੇ ਦੇ ਹੁੰਦੇ ਤੇ ਲੜਕੀਆਂ ਦੇ, ਉਹਨਾਂ ਨੂੰ ਪੰਜੀਰੀ ਨੂੰ ਘਿਓ ਨੂੰ ਪੈਸੇ ਦਿੰਦਾ ਸੀ।
ਉਹਦੇ ਨਾਲ ਦਾ ਧਰਮੀ ਕੌਣ ਦਾ, ਤਾਂ ਹੀ ਪੂਰੇ ਆਲ ਵਰਲਡ 'ਚ ਉਹਦਾ ਨਾਂ ਚੱਲਦਾ ਹੈ। ਹੋਰ ਦੱਸੋ ਬਾਕੀ ਬਾਈ।
ਜਿਵੇਂ ਆਪਣੇ ਗੋਬਿੰਦਰ ਸਿੰਘ ਡੀਐਸਪੀ ਨੇ ਕਿਹਾ ਵੀ ਉਹ ਡਰਦਾ ਸੀਗਾ ਉਸ ਟਾਈਮ, ਉਹਦਾ ਟੱਟੀ ਪਿਸ਼ਾਬ ਪਤਾ ਕੀ ਕੁਝ ਗਲਤ ਲਫ਼ਜ਼ ਬੋਲਿਆ ਵੀ ਕੋਈ ਇਸ ਤਰ੍ਹਾਂ ਦਾ, ਉਹ ਦੱਸੋ ਜੀ, ਵੀ ਦੱਸੋ ਤੁਸੀਂ ਇਸ ਬਾਰੇ ਜੀ।
ਡਰਨਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਜਜ਼ਬੇ ਭਰਦਾ ਲੋਕਾਂ ਦੇ ਵਿੱਚ, ਨੌਜਵਾਨ ਜਜ਼ਬਾ ਭਰਦਾ ਤੇ ਨੌਜਵਾਨ ਪੀੜ੍ਹੀ ਦੇ ਵਿੱਚ ਜਜ਼ਬਾ ਭਰਦਾ ਸੀ। ਡਰਨਾ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਉਹ ਭੁਲੇਖਾ ਜੇ ਜਿਹੜਾ ਡੀਐਸਪੀ ਸਾਬਕਾ, ਪਤਾ ਨਹੀਂ ਮੌਜੂਦਾ, ਇਹ ਉਹਨੇ ਗਲਤ ਬਿਆਨਬਾਜ਼ੀ ਕਰੀ ਆ।
ਆ ਬਈ ਡੀਐਸਪੀ ਦੀ ਉਹਦੀ ਇੰਟਰਵਿਊ ਹੈਗੀ ਹੈ ਨਾ, ਆਹ ਦੇਖ ਲਓ ਆਪ। ਉਹ ਬਦਮਾਸ਼ ਕਹਿੰਦਾ ਵੀ ਇਹ ਬਦਮਾਸ਼ ਦੀ ਟੱਟੀ ਕੱਢਤੀ। ਇਹਨੂੰ ਪੁੱਛਿਆ ਗੁੱਗੂ ਗਿੱਲ ਵਾਲੀ ਫੀਲਿੰਗ ਚੱਕੀ ਫਿਰਦਾ ਇਹ। ਤੂੰ ਤਾਂ ਕਹਿੰਦਾ ਗੁੱਗੂ ਗਿੱਲ ਐ ਤੀ, ਹੁਣ ਤੂੰ ਗੁੱਗੂ ਗਿੱਲ ਵਾਲੀ ਫੀਲਿੰਗ ਕਾਹਤੋਂ ਚੱਕਦਾ ਤੂੰ? ਇਹ ਆਹ ਵੀਡੀਓ ਦੇਖ ਤੇਰੀ, ਆਹ ਅਲਾਊਡ ਹੈਗਾ ਗਾ ਇਹ ਸੋਸ਼ਲ ਮੀਡੀਆ ਤੇ? ਸਾਡੇ ਵਰਗਾ ਜੇ ਕੋਈ ਊਂ ਵੀ ਫੋਟੋ ਪਾ ਦੇ, ਤੁਸੀਂ ਚੱਕ ਕੇ ਲੈ ਜਾਂਦੇ ਉਹਦੀ, ਹਨਾ? ਆਹ ਕੀ ਹੈ? ਆਹ ਤੂੰ ਉਹ ਕਰ ਰਿਹਾ ਹੈਗਾ, ਇਹ ਹੈਗਾ ਗਾ ਕੋਈ? ਇਹ ਕੀ ਦੇਣ ਹੈਗੀ ਇਹ ਤੇਰੀ? ਤੁਸੀਂ ਅਮਰੂਦਾਂ ਦੇ ਨਿਸ਼ਾਨੇ ਲਾਉਣ ਲੱਗ ਰਿਹਾ। ਤੂੰ ਦੇਖ ਉਹਦੇ ਵਾਂਗੂ ਕਰਕੇ, ਫਿਰ ਤੈਨੂੰ ਲੱਗੂ ਪਤਾ, ਹਨਾ? ਕਹਿੰਦਾ ਜਿਉਣੇ ਮੌੜ ਨੂੰ। ਆਹ ਦੇਖੀ, ਤੇਰੀਆਂ ਸਾਰੀਆਂ ਵੀਡੀਓ ਅਸਲੇ ਨਾਲ ਲੈ ਗਿਆ। ਆਹ ਫੀਲਿੰਗਾਂ ਚੱਕਦਾ ਤੂੰ ਸੰਜੇ ਦੱਤ ਵਾਲੀਆਂ। ਆਹ ਦੇਖੀ, ਇਹ ਸਹੀ ਨਹੀਂ ਹੈਗੀਆਂ ਇਹ ਚੀਜ਼ਾਂ। ਤੂੰ ਕਹਿੰਦਾ ਵੀ ਸਿਹਤ ਕੀ ਆ, ਇਹ ਸਿਹਤ ਆ ਸਹੀ ਨੌਜਵਾਨਾਂ ਦੀ? ਤੂੰ ਕਹਿੰਦਾ ਵੀ ਇਹ ਚੰਗੀਆਂ ਦਾਰੂਆਂ ਪੀਓ, ਕੁੜਤੇ ਪਜਾਮੇ ਪਾਓ, ਇਹ ਬਹੁਤ ਵਧੀਆ ਸਿਹਤ ਆ, ਹਨਾ? ਆ ਤੂੰ ਰਾਫਲਾਂ ਚੱਕੀ ਫਿਰਦਾ ਚਾਰ ਬੰਦੇ, ਇਹ ਬਦਮਾਸ਼ਾਂ ਤੋਂ ਘੱਟ ਫੀਲਿੰਗ ਹੈਗੀ ਕੋਈ ਇਹ, ਹਨਾ? ਤੂੰ ਉਹਨੂੰ ਕਹਿੰਦਾ ਰਾਤਾਂ ਕੱਟੀਆਂ ਨੇ, ਤੂੰ ਦੇਖੀ ਕਿਸੇ ਨਾਲ ਕਦੇ, ਹਨਾ, ਪਾ ਕੇ ਫਿਰ ਪਤਾ ਲੱਗਦਾ ਵੀ ਕਿਵੇਂ ਉਹ ਕਰਨਾ ਪੈਂਦਾਗਾ। ਜਿਵੇਂ ਤੂੰ ਕਹਿੰਦਾ ਟੱਟੀ ਕੱਢਤੀ ਪਿਸ਼ਾਬ ਨਾ, ਤੂੰ ਵੀ ਕਰਕੇ ਦੇਖ, ਟੱਟੀ ਪਿਸ਼ਾਬ ਤਾਂ ਸਾਰਾ ਨਹੀਂ ਨਿਕਲਦਾ, ਟੱਟੀ ਪਿਸ਼ਾਬ ਕਿਹੜਾ ਕੱਲੇ ਦਾ ਕੱਢਤਾ।
ਇਹ ਵੀ ਚੀਜ਼ਾਂ ਜਵਾਕ ਦੇਖਦੇ ਨੇ।
ਤੂੰ ਕੁਛ ਕਰਕੇ ਤੂੰ ਕਿਸੇ ਬੰਦੇ ਦੇ ਦੋ ਥਾਪੜੇ ਮਾਰ, ਫਿਰ ਤੈਨੂੰ ਲੱਗੂ ਪਤਾ ਉਦੋਂ ਬਾਅਦ, ਹਨਾ, ਜਦੋਂ ਅਗਲਾ ਕਾਰਵਾਈ ਕਰਾਊ ਅੱਗੇ ਪ੍ਰਸ਼ਾਸਨ ਤੋਂ ਵੀ ਟੱਟੀ ਨਿਕਲਦੀ ਆ, ਕੀ ਨਿਕਲਦਾ। ਅਗਲਾ ਨਾਨਕੀ ਬਹਿੰਦਾ ਤੇਰੇ ਵਰਗਾ ਨੰਬਰ ਬੰਦ ਕਰਕੇ, ਹਨਾ, ਵੀ ਦੱਸਿਓ ਨਾ।
10 ਜਾਣਿਆਂ ਚ ਤੂੰ ਫਸ ਕੇ ਦੇਖੀ ਕਦੇ।
ਹਨਾ? ਅਗਲਾ ਨਾਨਕੀ ਬਹਿੰਦਾ ਪਿੰਡ ਛੱਡ ਕੇ, ਅਗਲੇ ਨੇ ਘਰ ਛੱਡ ਦੀ ਭਾਈ ਦਾ ਬਦਲਾ ਲਿਆ ਹੈ।